ਫੋਨ ਆਉਂਦਾ ਨਾ ਉਹ ਮੋਟਰਸਾਈਕਲ ਤੇ ਜਾਂਦੇ ਆ ਉਹ ਕਹਿੰਦੇ ਸਾਡਾ ਤਨਖਾਹ ਘੱਟ ਹੈ ਜੋ ਵੀ ਜਿਹੜੇ ਸਾਡੇ ਸਾਡਾ ਰਿਸਕ ਹੈ ਵੀ ਮਤਲਬ ਸਾਲ ਚ 18 20 ਬੰਦਿਆਂ ਦੀ ਮੌਤ ਵੀ ਹੋ ਜਾਂਦੀ ਹੈ ਵੀ ਕੋਈ ਕਰੰਟ ਲੱਗ ਗਿਆ ਜਾਂ ਕੋਈ ਲਾਈਨ ਨਹੀਂ ਕੱਟੀ ਗਈ ਜਾਂ ਅਚਾਨਕ ਲ ਆ ਗਈ ਬਿਜਲੀ ਆ ਗਈ ਤੇ ਵੀ ਸਾਨੂੰ ਐਕਸਕ੍ਰੇਸ਼ੀਆ ਜਾਂ ਸਾਡੇ ਫੰਡਾਂ ਚ ਕਪੜਾ ਹੁੰਦਾ ਵੀ ਅਸੀਂ ਕੰਟੈਕਟ ਤੇ ਮੈਂ ਇਹਨਾਂ ਨੂੰ ਕਿਹਾ ਮੈਂ ਕਿਹਾ ਵੀ ਇਹਦਾ ਕੋਈ ਹੱਲ ਕਰੋ ਵੀ ਇਹ ਤਾਂ ਗਲਤ ਹੈ ਵਿੱਚ ਮਰਦਾ ਕੋਈ ਹੋ ਰਿਹਾ ਪੈਸੇ ਕੋਈ ਹੋ ਰਗਾ ਹੀ ਜਾਂਦਾ ਤੇ ਇਹ ਤਾਂ ਗਲਤ ਹੈ ਨਾ ਤੇ ਮੈਂ ਕਹਿੰਦਾ ਜਿਵੇਂ ਇਹਨਾਂ ਦਾ ਹੈਗਾ ਉਹ ਕਰ ਰਹੇ ਹੈ ਅਸੀਂ ਸ਼ਾਇਦ ਉਹਨਾਂ ਚੋਂ ਕੁਝ ਸੁਣ ਵੀ ਰਹੇ ਹੋਣਗੇ ਲਾਈਵ ਚੱਲ ਰਿਹਾ ਹੋਗਾ ਸਾਰੇ ਕਰ ਰਹੇ ਫਿਰ ਮੇਰੇ ਕੋਲ ਆਏ ਆਰਜੀ ਟੀਚਰ 6000 ਰੁਪਏ ਤਨਖਾਹੀ 6000 ਰੁਪਏ ਤਨਖਾਹੀ ਟੀਚਰ ਲਈ 108 ਨੇ ਕਿੰਨੇ ਲਏ 108 ਨੇ ਲਏ ਜਿਹੜੇ 6000 ਰਿਹਾ ਹੈ ਅਮਰੀਕਾ ਜੀ ਚੋਰਾ ਕੇ ਗਿਰਾਂ ਚੈਦਾ ਹੈ। 6000 ਰੁਪਏ ਮਤਲਬ ਨਰੇਗਾ ਤੋਂ ਵੀ ਕੱਟ ਦਿਹਾੜੀ ਹੈ ਜੀ ਮਤਲਬ ਟੀਚਰ ਦੀ। ਨਿਰਜਤ ਨਰੇਗਾ ਜੀ 341 ਹੈ। 340 ਚ ਰੰਜਾ ਮੇਰਖਾ ਤੇ ਨਰੇਗਾ ਇੱਕ ਦਿਹਾੜੀ ਹੈ। ਹੈ? 342 ਰੁਪਏ ਨਰੇਗਾ ਦਿਹਾੜੀ ਹੈ। ਜੇ ਉਹ ਵੀ ਨਾ ਗੁਣਾ ਕਰ ਲਈ ਤਾਂ 10000 ਬਣਦਾ। ਮੈਂ ਟੀਚਰ ਦੀ ਤਨਖਾਹ 6000 ਰੁਪਏ। ਔਰ ਉਹ ਮੋਟਰਸਾਈਕਲ ਤੇ ਆਉਂਦਾ ਮੋਟਰਸਾਈਕਲ ਜਾਂਦਾ 2-3 ਜੱਥੇ ਪੈਟਰੋਲ ਲੱਗਦਾ ਉਹ। ਕੀ ਲੈ ਕੇ ਜਗੂ ਕਰੇ ਉਹ ਫਿਰ ਕਿਵੇਂ ਪੜਾਊਗਾ ਜਿਹਦਾ ਆਪਦਾ ਹੀ ਫਿਊਚਰ ਸੇਫ ਨਹੀਂ ਹੈਗਾ ਆਪਣੇ ਬੱਚੇ ਦਾ ਫਿਊਚਰ ਕਿਵੇਂ ਸੇਫ ਕਰ ਦਊਗਾ ਘਟ ਘਟ ਨੂੰ ਸਨਮਾਨਯੋਗ ਤਨਗਾ ਤਾਂ ਮਿਲਣੀ ਚਾਹੀਦੀ ਹੈ ਨਾ ਅਸੀਂ ਪਹਿਲਾਂ ਕਿਤੇ 12700 ਟੀਚਰ ਬਹੁਤ ਤਰਗਾ ਤਨਗੁਰਾ ਬਧਾਈਆਂ ਨੇ ਆਹੀ ਯਾਰ ਕੋਈ ਜ਼ਿੰਦਗੀ ਹੈ ਐਂ ਮਿੰਤਾ ਕਰਦੀ ਮਰ ਜਾਗੇ ਯਾਰ ਬਸ ਤਾਈਓ ਤੇ ਇਸ ਲਾਈਨ ਚ ਆਇਆ ਸੀ ਨਹੀਂ ਸਾਨੂੰ ਕੀ ਲੋਣਸੀਆ ਕਰਮਜੀਤ ਨੂੰ ਮੋੜੇ ਬਟਾ ਐ ਤਾਂ ਚੰਗੇ ਭਲੇ ਕਲਾਕਾਰ ਸੀ ਵੱਡੇ ਵੱਡੇ ਕਲਾਕਾਰ ਸੀ ਇਹ ਤਾਂ ਹੋਰ ਵੀ ਵੱਡਾ ਹੈ ਹੈਨਾ ਰਮਾਇ ਨਹੀਂ ਹੁੰਦਾ ਫਿਲਮਾਂ 'ਚ ਹੁਣ ਇਹ ਤਾਂ ਹੁੰਦਾ ਹੈ ਠੀਕ ਹੈ ਨਾ ਜੁਗਨੋਚ ਵੀ ਤੁਸੀਂ ਦੇਖਦੇ ਰਹੇ ਹੋਗੇ ਸਾਰਾ ਕੁਝ ਨਾ ਸਾਨੂੰ ਕਿ ਲੋੜ ਸੀ ਇਤਨਾ ਔਰ ਦੀ ਚੰਗੇ ਬਲੇ ਸਾਰਾ ਕੁਝ ਜੇ ਚੱਜ ਕੇ ਨਿਕਲੇ ਹੁੰਦੇ ਅੱਜ ਕੇ ਯਾਰ ਫਿਰ ਜਿਆ ਹੋਊਗਾ ਕਿ ਹੋਦਰਾ ਆਪਣੀ ਮਿੰਟ ਤੱਕ ਨਹੀਂ ਪਹਿਣਗੀਆਂ ਆਪਾਂ ਨੂੰ ਵੀ ਰੋਜ਼ਗਾਰ ਦਫ਼ਤਰ 'ਚ ਨਾਂ ਲਿਖਾਉਣਾ ਪਊਗਾ ਫਿਰ ਤੇਰੇ ਫਿਰ ਆਪ ਹੀ ਜਾ ਕੇ ਦੇਖ ਲੈਨੇ ਵਿੱਚ ਵੀ ਆਪ ਹੀ ਫੈਸਲੇ ਲੈ ਕੇ ਦੇਖ ਲੈਨੇ ਤੇ ਜਦੋਂ ਦੇ ਅਸੀਂ ਆਏ ਅਸੀਂ ਮਿੰਜ਼ਾਪਾ ਸਾਰੇ ਆਪ ਬਾਈ ਚ ਆਪਣੀ ਸਰਕਾਰ ਬਣੀ ਆਪਣੀ ਸਾਰਿਆਂ ਦੀ ਉਦੋਂ ਵਾਰ ਕਦੇ ਜ਼ਿੰਦਗੀ ਚ ਕਦੇ ਮੇਰੇ ਮੰਤਰੀ ਦੇ ਮੂੰਹ ਜਾਂ ਮੇਰੇ ਮੂੰਹ ਤੋਂ ਸੁਣਿਆ ਕਦੇ ਕਿ ਖਜ਼ਾਨਾ ਖਾਲੀ ਹੈ ਇਹ ਦੁਪਹਿਰੋਂ 9 ਸਾਲ ਤੋਂ ਮਨਪ੍ਰੀਤ ਵਾਇਲੀ ਕਹੀ ਗਏ 9 ਸਾਲ ਮੰਤਰੀ ਦੇ ਖਜ਼ਾਨੇ ਦਾ ਖਜ਼ਾਨਾ ਖਾਲੀ ਹੈ ਖਜ਼ਾਨਾ ਖਾਲੀ ਹੋ ਬੱਚੇ ਕੀ ਕਰਨ ਫਿਰ ਪਤ ਜੀ ਵੀਰ ਮੁੱਖ ਮੰਤਰੀ ਜਦੋਂ ਵਿੱਤ ਮੰਤਰੀ ਕਹੀ ਜਿੰਨਾਂ ਖਿਆਲ ਲਗਾ ਲੀਏ ਚਲੋ ਬਾਹਰ ਨੂੰ ਚਲੀਏ ਫਿਰ ਇਥੇ ਐ ਤੇ ਐ ਤਾਂ ਇਨੀ ਕੁਛ ਇਥੇ ਉਮੀਦ ਹੀ ਨਹੀਂ ਕੀਤੀ ਕਦੇ ਖਜ਼ਾਨੇ ਚ ਆ ਜਾਂਦੇ ਹੁੰਦੇ ਆ ਪੈਸੇ ਇਧਰ ਉਧਰੋਂ ਲੋਕਾਂ ਨੇ ਦੇਣੇ ਹੁੰਦੇ ਆ ਜੀ ਖਜ਼ਾਨਾ ਹੋਇਆ ਸੀ ਕਿਹੜਾ ਕੋਈ ਨੋਟਾਂ ਵਾਲੀ ਮਸ਼ੀਨ ਆ ਸਾਡੇ ਕੋਲ ਵੀ ਛਾਪੀ ਜਾਂਦੇ ਆ ਲੋਕਾਂ ਤੋਂ ਟੈਕਸ ਲੈਣਾ ਲੋਕਾਂ ਨੂੰ ਦੇਣਾ ਜਿਸ ਦੇ ਲੋਕਾਂ ਨੂੰ ਇਹ ਯਕੀਨ ਹੋ ਜੇ ਕਿ ਟੈਕਸ ਸਾਡੇ ਤੇ ਹੀ ਆਊਗਾ ਵਾਪਸ ਸੜਕਾਂ ਦੇ ਰੂਪ ਚ ਸਕੂਲ ਆਫ ਐਮਿਨਸ ਦੇ ਰੂਪ ਚ ਹਸਪਤਾਲਾਂ ਦੇ ਰੂਪ ਚ ਆਮ ਆਦਮੀ ਕਲੀਨ ਕਰਨ ਦੇ ਰੂਪ ਚ ਨੌਕਰੀਆਂ ਦੇ ਰੂਪ ਚ ਸਾਡੇ ਤੇ ਆਊਗਾ ਵਾਪਸ ਲੋਕ ਟੈਕਸ ਦੇਣ ਲੱਗ ਜਾਂਦੇ ਆ ਇਮਾਨਦਾਰ ਨਾ ਟੈਕਸ ਭਰ ਲੱਗ ਜਾਂਦੇ ਵੀ ਸਾਡੇ ਤੇ ਆਊਗਾ ਜਿਹੜੇ ਮੁਲਕਾਂ ਨੂੰ ਚਾਹੀ ਚਾਹੀ ਲੱਖ ਦੇ ਕੇ ਜਾਣੇ ਆ ਉਹ ਇਹੀ ਨੇ ਟੈਕਸ ਦਿਓ ਕੰਮ ਕਰੋ ਸ਼ਾਂਨ ਘਰੇ ਆ ਕੇ ਸੌਜੋ ਉੱਥੇ ਸਾਰੇ ਕੋਈ ਸੈੱਟ ਹੋ ਜਾਂਦਾ ਜਿਹੜਾ ਕੰਮ ਆਪਾਂ ਇੱਥੇ ਨਹੀਂ ਕਰਦੇ ਉੱਥੇ ਕਰਨਾ ਚਾਹ ਉੱਥੇ ਕਰ ਲੈਂਦੇ ਉੱਥੇ ਕੋਈ ਪ੍ਰੋਬਲਮ ਨਹੀਂ ਇੱਥੇ ਲੈ ਹੁਣ ਆਹ ਕੰਮ ਕਰੀਏ ਅਸੀਂ ਲੈ ਇੱਕ ਦਾਈ ਗੋਨ ਮਾਰਤੇ ਕੰਮ ਕੋਈ ਛੋਟਾ ਵੱਡਾ ਨਹੀਂ ਹੁੰਦਾ ਤੁਹਾਡੀਆਂ ਨੌਕਰੀਆਂ ਨੇ ਤੁਸੀਂ ਕੁਰਸੀਆਂ ਤੇ ਬੈਠੋਗੇ ਜਾ ਕੇ ਬਹੁਤ ਸਾਰੇ ਲੋਕ ਤੁਹਾਡੇ ਕੋਲ ਉਮੀਦਾਂ ਲੈ ਕੇ ਆਉਣਗੇ ਕੀ ਪਤਾ ਕਿਹਦੇ ਸਾਈਨ ਤੁਹਾਡੇ ਕੀਤੇ ਹੋਏ ਸਾਈਨ ਨਾਲ ਕਿਹਦੀ ਕਬੀਲਦਾਰੀ ਸੁੱਤਰ ਜਾਣੀ ਹੈ ਕਿਸ ਕੋਈ ਕਿਸੇ ਨੇ ਕੁੜੀ ਦਾ ਵਿਆਹ ਕਰਨਾ ਹੈ ਕਿਸੇ ਨੇ ਕੋਈ ਕਰਜ਼ਾ ਲੈਣਾ ਹੈ ਕਿਸੇ ਨੇ ਕੋਈ ਹੋਰ ਕਨੈਕਸ਼ਨ ਲੈਣਾ ਹੈ ਕਿਸਦਾ ਕੋਈ ਕੋਈ ਕੰਮ ਹੈ ਉਹ ਗੁਰਦੁਆਰਾ ਸਾਹਿਬ ਜਾ ਕੇ ਪਹਿਲਾਂ ਮੰਦਿਰ ਜਾ ਕੇ ਮਸਜਿਦ ਜਿੱਥੇ ਵੀ ਜਾਂ ਪੂਜਦੇ ਨੇ ਪਹਿਲਾਂ ਉੱਥੇ ਜਾ ਕੇ ਉਹ ਰੱਬਾ ਤੇਰੇ ਹੀ ਰੂਪ ਬੈਠਾ ਹੋਇਆ ਅੱਜ ਜਿਹਦੇ ਕੋਲ ਚੱਲੇਆ ਤੇਰੇ ਹੀ ਰੂਪ ਹੋਵੇ ਹੋਵੇ ਅੱਜ ਕੰਮ ਬਣ ਸਕਾ ਜਦੋਂ ਹਸੈਨ ਕਰਤਾ ਤਾਂ ਤੁਸੀਂ ਉਹ ਰੂਪ ਬਣ ਗਏ ਉਹ ਜਾਣਦਾ ਹੋਇਆ ਵੀ ਅਰਦਾਸ ਕਰੂਗਾ ਬਤਨਵਾਦ ਰੱਬਾ ਤੇਰੇ ਰੂਪ ਸੀ ਜੋ ਜਵਾਬ ਦੇਤਾ ਉਹਨਾਂ ਗਾਲਾਂ ਕੱਢਣੀਆਂ ਚੱਲਾ ਅਗਲੀ ਵਾਰ ਸਹੀ ਜੇ ਉਹ 5000 ਰੁਪਏ ਮੰਗ ਲਿਆ ਲਿਆਤਾ ਦੇਊਗਾ ਉਹ ਤੁਹਾਡੇ ਕੋਲੋਂ ਉਹ ਤਾਂ 5000 ਲਿਓ ਪਰ 5000 ਕਿਵੇਂ ਲਿਆਉਂਗਾ ਉਹ ਕੀ ਪਤਾ ਕਿਹਦੇ ਕਿਹਦੇ ਪੈਰੀ ਪੱਗਾਂ ਤਾਂ ਨਹੀਂ ਪਹਿਣਗੀਆਂ ਕਿਹੜੇ ਕਿਹੜੇ ਮਿੰਟਾ ਕਰਨੀਆਂ ਪਹਿਣਗੀਆਂ ਕਾਮਪਾਨ ਜੇ ਯਾਰ ਤੂੰ ਬਿਨਾ ਵੀ ਹੋ ਸਕਦਾ ਹੋ ਨਿਆਰਾ ਤਾਂ ਲੈ ਕੇ ਦੇਖੋ ਇਮਾਨਦਾਰੀ ਦਾ ਕਰੇ ਹੁਣ ਤੋੜੇ ਕੋਲ ਮੌਕਾ ਤੂੰ ਇਮਾਨਦਾਰੀ ਦਾ ਨਿਆਰਾ ਲੈ ਕੇ ਦੇਖ ਥੋੜੇ ਪਹਿਲਾਂ ਪਹਿਲਾਂ ਔਖਾ ਕਰਦੇ ਨੇ ਲੋਕ ਵੀ ਲੈ ਉੱਥੇ ਹੀ ਘਰੇ ਰਜੇ ਹੈ ਅੱਡਾ ਬੜਾ ਤੇਰੇ ਕੋਲ ਆਉਂਦਾ ਹੈ ਸਕੂਟਰੀ ਹੈ ਕੋਈ ਨਹੀਂ ਕੋ ਸਕੂਟਰੀ ਕੁਝ ਨਹੀਂ ਹੁੰਦਾ ਜਿਹੜੇ ਕਾਰਾਂ ਵਾਲੇ ਨੇ ਉਹ ਬਾਅਦ ਚ ਜਿੰਮ ਜਾ ਕੇ ਸਾਈਕਲ ਚਲਾਉਂਦੇ ਨੇ ਆਉਣਾ ਤਾਂ ਉੱਥੇ ਹੀ ਹੈ इस करके कोई आप देख लग जाए आए हैं अपने दुनिया में सबसे बड़ा लोग क्या कहेंगे लोग बस लोग कह कह एक मिनट च बदल जाते मेरे बारे हम घट सुन दखबीर बादल हो रही बाजवा बुड़िंग तड़ेंग जिन्ने भी है मजीठी वो ਉਹ ਕੋਲ ਕੋਡੀਆਂ ਤੜਕੀ ਉੱਠ ਕੇ ਮੈਨੂੰ ਮੈਂ ਕੀ ਮਾੜਾ ਕਰਤਾ ਜੀ ਮੈਨੂੰ ਦੱਸੋ ਤੜਕੀ ਗੱਲਾਂ ਕੱਢ ਲੱਗ ਜਾਂਦੇ ਮੈਨੂੰ ਜੀ ਹੋ ਗਿਆ ਮਤਲਬ ਮੈਂ ਕਿਤੇ ਕਿਸੇ ਹਸਪਤਾਲ ਚ ਪਤਾ ਵੀ ਲੈਣ ਚਲਾ ਜਾ ਮਤਲਬ ਕੋਈ ਦੋਸਤ ਮਿੱਤਰ ਦਾ ਮਜੀਠੇ ਪਹਿਲਾਂ ਪਾਉਂਦਾ ਵੀ ਲੈ ਹੁਣ ਹਸਪਤਾਲ ਗਿਆ ਇਹਨੂੰ 3:30 ਵਜੇ ਦਵਾਈ ਦੇਣਗੇ ਕਦੇ ਆਪਦੇ ਪਰੌਦੇ ਦਾ ਦੱਸਿਆ ਕਦੇ ਜੀ ਜੀ ਦੱਸਿਆ ਕਰੇ ਦਲੀ ਭਾਜੀ ਆ ਕਰੀ ਬਟਲਦਾ ਕਰੇ ਦਰਲੀ ਕਰੇ ਲੱਤ ਤੇ ਲਾਈ ਬਣਾ ਹੋ ਕੇ ਦੇਖਦਾ ਕਿਤੋਂ ਦੇਖਦਾ ਕੀ ਖਾਂਦਾ ਕੀ ਪੀਂਦਾ ਕਹ ਦੱਸਿਆ ਉਹ ਵੀ ਦੱਸ ਦੇ ਕਦੇ ਮੇਰਾ ਤਾਂ ਪੱਕਾ ਸਹਾਰਾ ਵੀ ਬਦਲ ਸੌਤੋਂ ਪਹਿਲਾਂ 12 ਸਾਲ ਤੋਂ ਕਹੀ ਜਾਂਦੇ ਜੀ ਮੈਂ 2013 ਚ ਇਸ ਲਾਈਨ ਚ ਆ ਗਿਆ ਸੀਗਾ 12 ਸਾਲ ਤੋਂ ਕਹੀ ਜਾਂਦੇ ਪਗੋਂ ਤੁਮ ਦਿਨ ਰਾਤ ਲੱਲੀ ਰਹਿੰਦਾ ਸ਼ਰਾਬ ਨਾਲ ਤੁਸੀਂ ਮੈਨੂੰ ਦੱਸ ਦੋ ਜਿਹੜਾ ਤੁਹਾਡੇ ਪਿੰਡ ਦਿਨ ਰਾਤ ਲੱਲੀ ਰਹਿੰਦਾ 12 ਸਾਲ ਤੋਂ ਉਹ ਜਿਉਂਦਾ ਹੈ ਤੇ ਨਵੇਂ ਮੰਡੀ ਕੋਲੋਂ ਇਹਨਾਂ ਦਾ ਟੁਲੇਵਰ ਲਵਾਇਆ ਹੈ ਲੋਹੇ ਦਾ ਇਹ ਬਹ ਕਰੇ ਮਰ ਜੇ ਵਸੇ ਤਾਂ ਔਰ ਇਹ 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 ਹੈ ਵੀ ਸਹੀ ਨੇ ਮਰ ਕੇ ਮੈਨੇ ਤੇ ਮੂਰੋ ਹੱਟ ਸਕਦਾ ਹੋਰ ਕੋਈ ਤਰੀਕਾ ਨਹੀਂ ਕੋਈ ਬਸ ਆਪ ਦਾ ਦੇਖੋ ਭਾਈ ਮੈਂ ਕਹੇ ਦੱਸਿਆ ਜੀ ਮਜੀਠੀ ਰਸੂਗੀਰ ਦੀ ਆਪ ਚ ਬਣਦੀ ਨਹੀਂ ਮੇਰੇ ਹੱਥ ਤੇ ਨਹੀਂ ਹੈ ਕਿ ਮੈਂ ਦੱਸਿਆ ਆਪ ਚ ਕੱਠੀ ਨਹੀਂ ਬੈਠੇ ਸਾਰੇ ਬਰੋਈ ਦੀ ਬਣਦੀ ਨਹੀਂ ਮੈਂ ਕਿਹਾ ਦਸੇ ਹਰ ਸੇ ਮਰਤੇ ਮਜੀਠੀਆ ਵੀ ਬੋਲਣ ਵਟ ਗਏ ਮੈਂ ਦਸੇ ਨਹੀਂ ਜਾਤੀ ਉਹ ਗੁਰਮੇਰ ਨਾਲ ਜਿਹੜਾ ਦੂਜਾ ਭਾਈ ਉਹਦਾ ਆਪਸ ਵਿੱਚ ਪ੍ਰਾਪਰਟੀ ਦਾ ਲੜਾ ਪੈ ਗਿਆ ਪੈਸਾ ਬਾਰਾ ਹੀ ਮਾਰਾ ਹੁੰਦਾ ਨਾ ਮੂ ਆਪਾ ਦਸੇ ਨਹੀਂ ਨਰੰਧ ਤੂੰ ਹੀ ਗਾਨਾ ਕਰ ਬਸ ਯਾਰ ਮੇਰੇ ਨਾਲ ਪੰਗੇ ਲੈਣਾ ਤੁਸੀਂ ਯਾਰ ਉਹਦਾ ਕਲਾਕਾਰ ਆ ਰਹੀ ਜੀ ਕਲਾਕਾਰ ਹੁਣ ਮਾੜੀ ਗੱਲ ਲਈ ਕਲਾ ਰੱਬ ਬਖਸ਼ਦਾ ਜੀ ਹਰੇਕ ਨੂੰ ਲਿ ਬਖਸ਼ਦਾ ਕਲਾਕਾਰਾਂ ਨੂੰ ਤਾਂ ਤੈਜੇ ਲਾ ਕੇ ਦੇਖਣ ਜਾਂਦੇ ਆ ਟਿਕਟਾ ਲਾ ਕੇ ਵਿਦੇਸ਼ ਹੈ ਇਹ ਗਾਣੇ ਸੁਣਦੇ ਆ ਟੀਵੀ ਤੇਜ ਕਲਾ ਕਲਾਕਾਰ ਹੁਣ ਮਾੜੀ ਗੱਲ ਲਈ ਇਹਨਾਂ ਤੋਂ ਵੱਡੇ ਕਲਾਕਾਰ ਕੌਣ ਨੇ ਜੀ ਇਹ ਕੀ ਕਰਦੇ ਰਹੇ ਨੇ ਜੀ ਆਪ ਦਾ ਪਸ਼ੋਕੜ ਦੇਖੇ ਕਦੇ ਵੀ ਜਨਰਲ ਡਾਇਰ ਨੂੰ ਉਸੇ ਦਿਨ ਜਿੰਨਰ ਕਰਾਇਆ ਸੀ ਜਿਸ ਦਿਨ ਉਹਨੂੰ ਗੋਲੀਆਂ ਚਲਾਈਆਂ ਸੀ ਜਲੇ ਨਾ ਬਖਸ਼ ਦੇ ਨਾਲ ਹੋਰ ਕਿਤੇ ਕਿਤੇ ਸਮਝੀ ਕਿਤੇ ਦੇ ਕਰੇ ਦੇਵਜਵਾਲ ਮੈਂ ਪਾਲੀ ਮਰਚੀ ਪੁੱਛ ਲਿਆ ਸੀ ਦੇਵਜਵਾਲ ਉੱਥੇ ਹਜ਼ਾਰ ਬੰਦੇ ਦਾ ਖੂਨ ਡੁੱਲਿਆ ਪਿਆ ਸੀ ਇਧਰੋਂ ਰੈੱਡ ਵਾਈਨ ਚਲਦੀ ਸੀ ਦੇਵਜਵਾਲ ਬਾਅਦ ਚ ਜਨਰਲ ਡੈਨ ਨੂੰ ਸਰੋਪਾ ਦਵਾਤਾ ਸੀਗਾ ਦਰਬਾਰ ਸਾਹਿਬ ਚ ਕਿਉਂਕਿ ਸ਼ਰਮਣੀ ਕੈਡੀ ਇਹਨਾਂ ਕੋਲ ਹੀ ਸੀ ਮਾਫ ਕਰਤਾ ਉਹਨੂੰ ਸਰੋਪਾ ਦਵਾਤਾ ਜਨਰਲ ਡੈਨ ਨੂੰ ਜਨਰਲ ਡੈਨ ਕਹਿੰਦਾ ਮੈਂ ਮੈਂ ਸਿੱਕਾ ਪੀਣਾ ਸ਼ਰਾਬ ਪੀਣਾ ਮੈਂ ਕਲੀਨ ਸ਼ੀਟ ਦਾ ਇਹ ਕੋਈ ਆਨਰੇਰੀ ਸਿੱਖ ਦੁਨੀਆਂ ਦਾ ਪਹਿਲਾ ਆਨਰੇਰੀ ਸਿੱਖ ਜਨਰਲ ਕੱਢ ਲਿਆ ਜੇ ਮੈਂ ਪੋਤੜੇ ਫਿਰਨ ਲੱਗ ਗਿਆ ਫਿਰ ਕੋਈ ਨਹੀਂ ਬੋਲਦਾ ਨਿੱਜੀ ਬੋਲਦਾ ਫਰਾਨਾ ਬੋਲਦਾ ਤੁਹਾਡੇ ਕੋਲ ਕੰਮ ਹੀ ਇਹ ਰਹਿ ਗਿਆ ਬਸ ਪੰਜਾਬ ਦੇ ਮੁੱਦੇ ਦੀ ਗੱਲ ਕਰ ਲਓ ਤੁਸੀਂ 10 ਸਾਲ ਕੀ ਤੁਸੀਂ 20 ਸਾਲ ਤੋਂ ਯਾਰ ਤੁਹਾਡੇ ਕੋਲ ਸਰਕਾਰਾਂ ਰਹੀਆਂ ਕੀ ਕਰਤਾ ਤੁਸੀਂ